ਫਗਵਾੜਾ ਵਿਖੇ ਹੋਏ ਇੱਕ ਸੜਕ ਹਾਦਸੇ ਵਿੱਚ ਦੋ ਨੌਜਵਾਨਾਂ ਦੇ ਗੰਭੀਰ ਰੂਪ ਵਿੱਚ ਜ਼ਖਮੀ ਹੋਣ ਦੀ ਸੂਚਨਾ ਮਿਲੀ ਹੈ। ਉਕਤ ਹਾਦਸਾ ਜੇ ਸੀ ਟੀ ਪੁਲ ਉੱਪਰ ਸਪਲੈਂਡਰ ਮੋਟਰਸਾਈਕਲ ਤੇ ਜਾ ਰਹੇ ਦੋ ਨੌਜਵਾਨ ਦੀ ਅੱਗੇ ਜਾ ਰਹੀ ਪਰਾਲੀ ਨਾਲ ਭਰੀ ਟਰੈਕਟਰ ਟਰਾਲੀ ਨਾਲ ਟੱਕਰ ਹੋਣ ਕਾਰਨ ਵਾਪਰਿਆ ਹੈ। ਇਸ ਹਾਦਸੇ ਵਿੱਚ ਮੋਟਰਸਾਈਕਲ ਸਵਾਰ ਦੋ ਨੌਜਵਾਨ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਇਨ੍ਹਾਂ ਨੌਜਵਾਨਾਂ ਨੂੰ ਸਿਵਲ ਹਸਪਤਾਲ ਪਹੁੰਚਾਉਣ ਵਾਲੇ ਲੜਕੇ ਇਸ਼ਾਨ ਖਜੂਰੀਆ ਨੇ ਦੱਸਿਆ ਕਿ ਉਨ੍ਹਾਂ ਨੂੰ ਸੂਚਨਾ ਮਿਲੀ ਸੀ ਕਿ ਜੇ ਸੀ ਟੀ ਪੁਲ ਤੇ ਦੋ ਨੌਜਵਾਨ ਸੜਕ ਹਾਦਸੇ ਦਾ ਸ਼ਿਕਾਰ ਹੋ ਗਏ ਹਨ, ਜਿਸ ਤੋਂ ਬਾਅਦ ਉਨ੍ਹਾਂ ਐਂਬੂਲੈਂਸ ਰਾਹੀਂ ਉਨ੍ਹਾਂ ਨੂੰ ਸਿਵਲ ਹਸਪਤਾਲ ਵਿਖੇ ਦਾਖਲ ਕਰਵਾਇਆ। ਉਧਰ ਸਿਵਲ ਹਸਪਤਾਲ ਦੇ ਡਾਕਟਰ ਦਾ ਕਹਿਣਾ ਹੈ ਕਿ ਹਸਪਤਾਲ ਵਿਖੇ ਸੜਕ ਹਾਦਸੇ 'ਚ ਜ਼ਖਮੀ ਹੋਏ ਦੋ ਨੌਜਵਾਨ ਆਏ ਸਨ, ਜਿਨ੍ਹਾਂ ਦੀ ਪਹਿਚਾਣ ਲਵਲੀਨ ਕੁਮਾਰ ਤੇ ਸੋਨੂ ਵਾਸੀ ਫਗਵਾੜਾ ਵਜੋਂ ਹੋਈ ਹੈ। ਉਨ੍ਹਾਂ ਕਿਹਾ ਕਿ ਦੋਵਾਂ ਨੂੰ ਨਾਜ਼ੁਕ ਹਾਲਤ ਨੂੰ ਦੇਖਦੇ ਹੋਏ ਜਲੰਧਰ ਸਿਵਲ ਹਸਪਤਾਲ ਵਿਖੇ ਰੈਫਰ ਕੀਤਾ ਗਿਆ ਹੈ।
ਨਾਮ ਤੁਹਾਡਾ ਜੀ?
ਮੇਰਾ ਨਾਮ ਜੀ ਇਸ਼ਾਨ ਖਜੂਰੀਆ ਜੀ, ਮੈਂ ਦਸ ਤੇਤੀ ਦਾ ਮੁਲਾਜ਼ਮ ਹੈਗਾ। ਸਾਨੂੰ ਕਾਲ ਆਈ ਸੀ ਕਿ ਸ਼ੂਗਰ ਚੌਕ 'ਤੇ ਐਕਸੀਡੈਂਟ ਹੋਇਆ ਵਾ। ਉੱਥੇ ਅਸੀਂ ਪਹੁੰਚੇ ਹਾਂ ਤਾਂ ਆਹ ਦੋ ਬੰਦੇ ਸਾਨੂੰ ਮਿਲੇ ਆ। ਇਹਦੇ ਵਿੱਚ ਆਈਡੀ ਕੋਈ ਨਹੀਂ ਹੈਗੀ ਇਹਦੇ ਕੋਲ ਕਿ ਨਾਂ ਕੀ ਹੈ, ਕੀ ਨਹੀਂ ਹੈਗਾ। ਬਸ ਅਸੀਂ ਤਾਂ ਇਹ ਉੱਥੋਂ ਚੱਕ ਕੇ ਇੱਥੇ ਲੈ ਕੇ ਆਏ ਹਾਂ ਉਹਨਾਂ ਨੂੰ।
ਤੇ ਕਿ- ਕਿਸ ਚੀਜ਼ ਤੇ ਸੀ ਇਹ ਦੋਨੇ ਨੌਜਵਾਨ?
ਇਹ ਬਾਈਕ 'ਤੇ ਸੀਗੇ, ਸਪਲੈਂਡਰ ਬਾਈਕ ਸੀ।
ਅ, ਤੇ ਹਾਲਤ ਕਿੱਦਾਂ ਉਹਨਾਂ ਦੀ ਦੋਨਾਂ ਦੇ ਮੌਕੇ ਤੇ?
ਮੌਕੇ 'ਤੇ ਸੀਰੀਅਸ ਸੀਗੀ।
ਹੂੰ, ਤੇ ਕਿਹੜੇ ਹਸਪਤਾਲ ਤੁਸੀਂ ਇਹਨੂੰ ਭਰਤੀ ਕਰਵਾ ਕੇ ਚੱਲੇ?
ਇਹ ਐਸਡੀਜੀ ਫਗਵਾੜਾ ਸਿਵਲ ਹਸਪਤਾਲ।
ਹਾਂਜੀ ਡਾਕਟਰ ਸਾਹਿਬ, ਕੀ ਮਾਮਲਾ ਹੈ ਜਿਹੜੇ ਦੋ ਨੌਜਵਾਨ ਆਏ ਆ?
ਸਾਡੇ ਕੋਲ ਦੋ ਮਰੀਜ਼ ਆਏ ਆ ਰੋਡ ਸਾਈਡ ਐਕਸੀਡੈਂਟ ਦੇ, ਅਤੇ ਇੱਕ ਦੇ ਸਿਰ 'ਚ ਸੱਟ ਲੱਗੀ, ਇੱਕ ਦੇ ਛਾਤੀ 'ਤੇ ਸੱਟ ਲੱਗੀ ਆ। ਦੋਨਾਂ ਦੀ ਕੰਡੀਸ਼ਨ ਸੀਰੀਅਸ ਹੁੰਦੇ ਹੋਏ ਦੇਖਦੇ ਹੋਏ ਉਹਨਾਂ ਨੂੰ ਜਲੰਧਰ ਸਿਵਲ ਹਸਪੀਟਲ ਰੈਫਰ ਕੀਤਾ ਗਿਆ ਹੈ।
ਅਤੇ ਇਹਨਾਂ ਦੇ ਨਾਮ ਵਗੈਰਾ ਕਲੀਅਰ ਹੋਏ ਕੋਈ?
ਇੱਕ ਦਾ ਨਾਮ ਲਵਲੀਨ ਕੁਮਾਰ ਹੈਗਾ ਅਤੇ ਦੂਜੇ ਦਾ ਨਾਮ ਸੋਨੂੰ।
ਕਿਹੜੀ ਜਗ੍ਹਾ ਰਹਿਣ ਵਾਲੇ ਆ?
ਇਹ ਫਗਵਾੜੇ ਦੇ ਲੋਕਲ ਰਹਿਣ ਵਾਲੇ ਹੈਗੇ।
ਹੂੰ, ਅਤੇ ਪੁਲਿਸ ਸੂਚਨਾ ਦਿੱਤੀ ਹੈ ਜੀ?
ਪੁਲਿਸ ਸੂਚਨਾ ਦੇ ਦਿੱਤੀ ਗਈ ਹੈ।
ਡਾਕਟਰ ਸਾਹਿਬ, ਇਹ ਸਾਹਮਣੇ ਆਇਆ ਸੀ ਐਕਸੀਡੈਂਟ ਕਿੱਥੇ ਕੁ ਹੋਇਆ ਕੁਛ?
ਇਹ ਜੇ ਸੀ ਟੀ ਮਿਲ ਦੇ ਪੁਲ ਦੇ ਕੋਲ ਹੋਇਆ।